ਦੋਸਤੋ, ਵੈਸੇ ਤਾਂ ਹਰ ਜ਼ਿੰਦਗੀ ਦਾ ਅਸੀਂ ਜਦੋਂ ਸਵੇਰ ਉੱਠਦੇ ਹਾਂ ਤਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਇੱਕ ਪਲ ਪਲ ਤੁਹਾਡੇ ਤੱਕ ਪਹੁੰਚਾਈਏ। ਇਹ ਪਲ ਜਿਹੜੇ ਸਾਡੇ ਨਹੀਂ, ਉਹ ਤੁਹਾਡੇ ਵੀ ਨੇ। ਸੋ ਜੇ ਵੀਡੀਓ ਵਧੀਆ ਲੱਗਦੀ ਹੈ, ਕਮੈਂਟ ਪਿਆਰ ਜਿਹਾ ਜ਼ਰੂਰ ਦਿਆ ਕਰੋ ਤਾਂ ਕਿ ਸਾਨੂੰ ਵੀ ਵਧੀਆ ਲੱਗੇ ਤੇ ਤੁਹਾਨੂੰ ਵੀਡੀਓ ਜਿਹੜੇ ਸਾਡੇ ਦੇਖਦੇ ਨੇ ਉਹਨਾਂ ਵੀ ਵਧੀਆ ਲੱਗੇ। ਸੋ ਅੱਜ ਅਸੀਂ ਨਾ ਇੱਕ ਇੱਕ ਸਰਪ੍ਰਾਈਜ਼ ਕਰਨ ਜਾ ਰਹੇ ਹਾਂ ਸਾਡਾ ਇੱਕ ਛੋਟਾ ਬੇਟਾ ਤੇ ਵੱਡੇ ਵਾਸਤੇ ਆਪਾਂ ਕੁਝ ਚੀਜ਼ ਲੈਣ ਜਾ ਰਹੇ ਹਾਂ ਤੇ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਧੁੰਦ ਅੱਜ ਘੱਟ ਹੈ, ਜਾਣਾ ਵੀ ਅਸੀਂ ਕਾਫੀ ਦੂਰ ਹੈ।
ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼।
ਕਿੱਥੇ ਜਾਣਾ ਹੈ ਅਸੀਂ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਸਾਡੇ ਨਾਲ ਬਣੇ ਰਹੋ ਤੇ ਸ਼ੁਰੂ ਤੋਂ ਲੈ ਕੇ ਸ਼ਾ ਮਤਲਬ ਸ਼ਾਮ ਤੱਕ ਆਪਣੀ ਵੀਡੀਓ ਨੂੰ ਵਾਚ ਕਰਿਓ, ਠੀਕ ਹੈ ਜੀ।
ਮਿਲਦੇ ਆ ਤੁਹਾਨੂੰ ਅੱਗੇ, ਚੱਲਦੇ ਆ ਫਿਰ ਆਪਾਂ।
ਓਕੇ ਜੀ।
ਆ ਤਾਂ ਮੌਸਮ ਬਹੁਤ ਸਾਫ਼ ਆ ਜੀ, ਹਨਾ?
ਹਾਂ,
ਵੈਸੇ ਧੁੰਦ ਨਹੀਂ ਹੈਗੀ, ਸਾਫ਼ ਹੈਗਾ ਮੌਸਮ ਅੱਜ। ਲਾਡੀ, ਸੋਹਣਾ ਕਹਿੰਦਾ ਮੌਸਮ।
ਹਾਂਜੀ, ਮੌਸਮ ਹੀ ਬਹੁਤ ਹੀ ਕਲੀਅਰ ਆ, ਸਾਫ ਆ।
ਹਾਂ, ਆ ਤਾਂ ਸਾਫ਼ ਆ। ਕੱਲ ਪਰਸੋਂ ਚੌਥੇ ਧੁੰਦ ਜ਼ਿਆਦੇ ਸੀਗੀ।
ਉਹ ਲੋਹੜੀ ਕਰਕੇ ਸੀਗੀ ਜੀ।
ਆਉਂਦੇ ਹੋਏ ਪਤਾ ਲੱਗੂ ਇਹਨੂੰ।
ਹਾਂ ਲਈ ਚੱਲਿਆਂਗੇ ਆਪਾਂ, ਕੁਛ ਨਹੀਂ ਪਤਾ ਲੱਗਦਾ ਹੈਗਾ, ਜਵਾਨ ਮੁੰਡਿਆਂ ਨੂੰ ਕੀ ਪਤਾ ਲੱਗਣਾਗਾ।
ਉਹ ਨਾ ਜੀ, ਹੋਰ ਹੀ ਮੈਂ ਮੋਟਰਸਾਈਕਲ ਦੀ ਲੰਘ ਜਾਂਦਾ ਜੀ ਕਿਧਰੇ ਅ, ਸੰਦੇਹਾ ਜਾਣਾ ਹੁੰਦਾ ਜੀ।
ਓ ਇਹ ਤਾਂ ਐਡੀ ਐਡੀ ਦੂਰ ਮੋਟਰਸਾਈਕਲ ਤੇ ਟੱਪ ਜਾਂਦਾ।
ਪੰਪ ਜੀ, ਪੰਪ।
ਪਟਿਆਲੇ ਪਤਾ ਨਹੀਂ ਕਿੱਥੇ ਗਿਆ ਸੀ ਤੂੰ ਕਿਹੜਾ ਮੋਟਰਸਾਈਕਲ ਤੇ।
ਚਿਤੌੜਗੜ੍ਹ।
ਬਣਾ ਲਈ
ਲਓ ਜੀ,
ਹੋਰ ਕੀ ਨਾ ਕਿੰਨੀਆਂ ਸਕੂਟੀਆਂ ਲੈਣੀਆਂ ਨੇਗੀਆਂ?
ਤੁਸੀਂ ਦੱਸੋ ਕਿੰਨੀਆਂ ਲੈਣੀਆਂ ਨੇ?
ਇੱਕੋ ਹੀ ਲੈ ਕੇ ਜਾਵਾਂਗੇ।
ਅੱਛਾ ਜੀ।
ਆਹ ਦੇਖੋ, ਇੰਨੀਆਂ ਸਕੂਟੀਆਂ ਖੜੀਆਂ ਨੇਗੀਆਂ। ਜਿਹੜੀ ਫਿਲਹਾਲ ਅਸੀਂ ਸਕੂਟੀ ਲੈਣੀ ਹੈ ਨਾ, ਉਹ ਸਕੂਟੀ ਕਹਿੰਦੇ ਆ ਨਹੀਂ ਰਹੀ, ਉਹ ਟਰੱਕ ਆ ਰਿਹਾ ਹੈਗਾ ਕਹਿੰਦੇ ਭਰਿਆ, ਉਹ ਚੋਂ ਉਤਰੂਗਾ ਕਹਿੰਦੇ।
ਹੂੰ ਹੂੰ
ਸਕੂਟੀਆਂ ਵੀ ਉਹਨਾਂ 'ਚ ਦੇ ਦਾਂਗੇ ਫਿਲਹਾਲ ਤੁਹਾਨੂੰ ਅੱਜ ਸਕੂਟੀ। ਆਪਾਂ ਨੂੰ ਸਕੂਟਰੀ ਇੱਥੇ ਵੈਸੇ ਅਸੀਂ ਬੁੱਕ ਕਰਾ ਕੇ ਗਏ ਸੀਗੇ ਦੋ ਤਰੀਕ ਨੂੰ, ਤੇ ਸਕੂਟੀ ਆਪਾਂ ਨੂੰ ਇੱਥੋਂ ਮਿਲੀ ਨਹੀਂ, ਇਹਨਾਂ ਦੀ ਮਿਸਟੇਕ ਹੋ ਗਈ, ਕਿਸੇ ਨੂੰ ਹੋਰ ਦੇ ਦਿੱਤੀ ਸਕੂਟੀ।
ਕੱਲ ਰਸ਼ ਜ਼ਿਆਦਾ ਸੀ ਨਾ ਕੱਲ ਦਾ।
ਕੱਲ ਕਹਿੰਦੇ ਰਸ਼ ਜ਼ਿਆਦਾ ਸੀਗਾ ਸਕੂਟੀ ਦਾ ਵੀ, ਉਹਦੇ ਕਰਕੇ ਜਿਵੇਂ ਪੋਚ ਸਕੂਟੀ ਬੁੱਕ ਕਰਾ ਦਿੰਦੇ ਨੇ ਪਹਿਲਾਂ, ਪੋਚ ਨਹੀਂ ਲੈ ਕੇ ਜਾਂਦੇ ਹਨਾ। ਕੱਲ ਸੰਗਰਾਂਦ ਸੀਗੀ, ਕੱਲ ਲੈ ਕੇ ਗਏ ਨੇ।
ਹਾਂ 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 ਹਾਂ।
ਤੇ ਹੁਣ ਆਪਾਂ ਨੂੰ ਸਕੂਟੀ ਇੱਥੋਂ ਮਿਲੀ ਨਹੀਂ ਹੈਗੀ ਤੇ ਆਪਾਂ ਨੂੰ ਜਾਣਾ ਪੈਣਾ ਜੀ ਦੂਜੀ ਬ੍ਰਾਂਚ ਭਵਾਨੀਗੜ੍ਹ, ਤੇ
ਇਹਨਾਂ ਦੀ ਦੂਜੀ ਬ੍ਰਾਂਚ ਭਵਾਨੀਗੜ੍ਹ।
ਚਲੋ ਜੀ,
ਹੁਣ ਆਪਾਂ ਨੂੰ ਭਵਾਨੀਗੜ੍ਹ ਜਾਣਾ ਪੈਣਾ। ਦੇਖਦੇ ਆਂਗੇ ਫਿਰ ਭਵਾਨੀਗੜ੍ਹ ਜਾ ਕੇ ਸਕੂਟਰੀ ਇਹਨਾਂ ਦੀ ਕੀ ਬਣਦਾ ਗਾ।
ਤੇ ਕੀ ਬਣਦਾ?
ਚਲੋ ਜੀ, ਮਰੇਲਕੋਟਲਾ।
ਭਾਈ ਅਸੀਂ ਵਾਪਸ ਵਗ ਗਏ ਹੁਣ। ਸਾਨੂੰ ਇੱਥੇ ਜਿਹੜੇ ਹੰਡ ਵਾਲੇ ਮਲੇਰਕੋਟਲੇ ਵਾਲੇ ਨੇ, ਸਾਨੂੰ ਵਿਚਾਰਾ ਚਾਹ ਵੀ ਨਹੀਂ ਪੁੱਛੀ ਹੈਗੀ ਵੀ ਇੰਨੀ ਠੰਡ ਚੋਂ ਆਏ ਨੇਗੇ। ਠੰਡ ਦੇ ਵਿੱਚ ਵੀ ਚਾਹ ਦਾ ਤਾਂ ਇੱਕ ਇੱਕ ਕੱਪ ਕੋਈ ਉਹ ਨਹੀਂ ਸੀ। ਚੱਲ ਜੇ ਸਾਨੂੰ ਸਕੂਟੀ ਨਹੀਂ ਦੇਣੀ ਸੀ, ਸਕੂਟੀ ਦੀ ਮਿਸਟੇਕ ਹੋ ਗਈ ਸੀ, ਚਾਹ ਤਾਂ ਪਿਲਾ ਸਕਦੇ ਸੀਗੇ ਸਾਨੂੰ।
ਪਰ ਐ ਵੀ ਯਾਰ ਬੰਦਾ ਵਧੀਆ ਨਾਈਸ ਹੈ ਰਾਜਨ, ਹਨਾ, ਬੰਦਾ ਨਾਈਸ ਹੈ।
ਹਾਂ, ਤੇ ਉਹ ਤਾਂ ਵੈਸੇ ਕਹਿ ਰਹੇ ਸੀ ਵੀ ਮੈਂ ਸਕੂਟੀ ਇੱਥੇ ਹੀ ਮੰਗਵਾ ਦਾਂਗਾ।
ਹਾਂ, ਅਸੀਂ ਕਿਹਾ ਵੀ ਚੱਲ ਹੁਣ ਜਾ ਰਹੇ ਹਾਂ।
ਫਿਰ ਘੰਟਾ ਡੇਢ ਘੰਟਾ ਸਾਨੂੰ ਚੱਲ ਇੱਥੇ ਖੜਨਾ ਪੈਂਦਾ। ਹੁਣ ਅਸੀਂ ਸੰਗਰੂਰ ਤੋਂ ਚੱਲ ਭਵਾਨੀਗੜ੍ਹ ਹੋ ਜਾਂਗੇ। ਲਾਡੀ ਤੈਨੂੰ ਤੂੰ ਤਾਂ ਲੇਟ ਹੁੰਦਾ ਲਾਡੀ,
ਹੋਰ
ਨੋ ਨੋ ਜੀ,
ਅੱਜ ਤਾਂ ਲਾਡੀ ਆਪਣਾ ਹੀ ਆ ਫਿਰ।
ਨੋ ਨੋ, ਤੇਰਾ ਫੁੱਫੜ ਤੈਨੂੰ ਪੁੱਛੂਗਾ ਕਾ ਤੇਰਾ ਹਾਲ ਚਾਲ ਜਾ ਕੇ।
ਨੋ ਨੋ,
ਕੋਈ ਨਹੀਂ, ਦੱਸ ਦਾਂਗੇ।
ਸੱਚ ਬੋਲੀ ਫੁੱਫੜ ਨੂੰ।
ਨਾ, ਹਮੇਸ਼ਾ ਸੱਚ ਬੋਲਦਾ ਜੀ।
ਅਹ ਫੁੱਫੜ ਨੂੰ ਦੱਸਣਾ ਸੱਚ ਹੈ, ਝੂਠ ਨਹੀਂ ਬੋਲਣਾ ਆਪਾਂ ਨੇ।
ਹਾਂ, ਝੂਠ ਨਹੀਂ ਬੋਲਣਾ।
ਨਹੀਂ ਨਾ ਜੀ, ਮੈਨੂੰ ਕਦੇ ਦੇਖਿਆ ਹੀ ਝੂਠ ਬੋਲਦੇ ਜੀ?
ਉਹ ਠੀਕ ਹੈ, ਬਟ ਉਹ ਗੱਲ ਕਰਦੇ ਆ ਆਪਾਂ ਗੱਲਾਂ ਗੱਲਾਂ 'ਚ ਬੋਲ।
ਕੀ ਕਹਿਣਾ ਚਾਹੋਗੇ ਜੀ?
ਆਪਾਂ ਪਹੁੰਚ ਗਏ ਆਪਣੀ
ਦੂਜੀ ਏਜੰਸੀ 'ਚ ਪਹੁੰਚੇ ਅਸੀਂ ਹੁਣ, ਸੰਗਰੂਰ ਭਵਾਨੀਗੜ੍ਹ ਵਾਲੀ 'ਚ। ਇਹ ਵੀ ਇਹਨਾਂ ਦੀ ਆ। ਸਤਿ ਸ੍ਰੀ ਅਕਾਲ ਜੀ।
ਹੈਲਮਟ ਵਗੈਰਾ ਵੀ ਨਾਲ ਦੇਣਗੇ ਹੈ। ਆਹ ਦੇਖ ਟੰਗੇ ਪਏ।
ਤੁਸੀਂ ਕਿਹੜਾ ਪਾਉਂਗੇ ਹੈਲਮਟ?
ਕਿੰਨੇ ਦੀ ਪੈ ਗਈ
ਲੇਡੀਜ਼ ਕਿਹੜੇ ਹੋਰ? ਲੇਡੀਜ਼ ਤਾਂ ਹੈ ਨਹੀਂ ਮੈਨੂੰ ਲੱਗਦਾ ਕੋਈ।
ਹੂੰ ਨਹੀਂ,
ਪੂਰਾ ਪੁੱਛ ਕੇ ਹੋਰ ਕੁਝ
ਕੋਠੇ ਤੇ ਚੜ੍ਹ ਰੱਖੀਆਂ ਨੇ ਸਕੂਟਰੀਆਂ।
ਇਹ ਜਿਹੜੀਆਂ ਉੱਪਰ ਪਈਆਂ ਨੇ ਵੀਰੇ, ਇਹ ਕਿਹੜੀਆਂ ਨੇ?
ਇੱਕ ਸੌ ਦਸ
ਸਾਰੀਆਂ ਇੱਕ ਸੌ ਦਸ ਹੀ ਨੇ।
ਇੱਕ ਸੌ ਦਸ।
ਇੱਕ ਸੌ
ਭਾਈ ਦਾ ਸਿਸਟਮ ਇਹਦੇ 'ਚ ਹੀ ਆ ਤੁਸੀਂ ਪਹਿਲੀ ਵਾਰ ਯਾਰ, ਐਂ ਕਰਦਾ ਸੀ, ਗੱਲ ਹੀ ਕਰਦਾ ਤੇ ਤੁਹਾਨੂੰ ਵੱਧ ਗੱਲਾਂ ਹੋ ਗਈਆਂ, ਮਾੜੀ ਗੱਲ ਹੋ ਗਈ।
ਹੁਣ
ਉਹਨਾਂ ਨੇ ਤਾਂ ਚਾਹ ਸਾਨੂੰ ਪਿਲਾਈ ਨਹੀਂ, ਤੁਸੀਂ ਤਾਂ ਪਿਲਾ ਦਿਓ। ਉਹ ਪਿਲਾਵਾਂਗੇ ਜੀ, ਤੁਸੀਂ ਆਪਾਂ ਦੱਸੋਗੇ ਵੀ ਹਾਂਜੀ ਉਹਨਾਂ ਨੇ ਕਿਹਾ ਹੈਗਾ। ਦੱਸਤਾ ਜੀ ਹੁਣ ਦੇਖੋ, ਜੇ ਬਾਅਦ ਚ ਦੱਸਦਾ ਫਿਰ ਜੇ ਤਾਂ ਕੋਈ ਐਂ ਲੱਗਦਾ ਵੀ ਹੁਣ ਘੱਟ।
ਇੱਕ ਕੱਲ ਭੇਜੀ ਆ ਮੈਂ ਉਹਨਾਂ ਨੂੰ ਗ੍ਰੇ ਕਲਰ ਚ, ਮੂਹਰੇ ਖੜੀਆਂ ਸੀਗੀਆਂ।
ਅੱਛਾ
ਕੱਲ ਗ੍ਰੇ ਭੇਜੇ, ਕਹਿੰਦੇ ਵਾਈਟ ਲੈ ਲੈ, ਮੈਂ ਬੁਲਾਇਆ।
ਹਾਂ, ਅਸੀਂ ਉੱਥੇ ਬੈਠੇ ਸੀ, ਸਾਨੂੰ ਪਹਿਲਾਂ ਦੱਸਿਆ ਨਹੀਂ, ਸਵੇਰੇ ਫੋਨ ਕਰਕੇ ਲੱਗੇ ਆ ਅਸੀਂ ਉਹਨਾਂ ਨੂੰ।
ਅਸੀਂ ਤਾਂ ਇੱਧਰ ਹੀ ਆ ਜਾਂਦੇ ਫਿਰ, ਜੇ ਸਾਨੂੰ ਫੋਨ ਕਰ ਦਿੰਦੇ ਵੀ ਤੁਹਾਡੇ ਲਈ ਸੇਲ ਹੋ ਗਈ।
ਮੈਂ ਕਿਹਾ ਨਾ ਨਾ, ਕੋਈ ਗੱਲ ਨਹੀਂ। ਇਹਦਾ ਸਟਾਰਟ ਹੀ ਨਹੀਂ ਹੋ ਰਹੀ, ਇਹਦਾ ਸਟਾਰਟ ਹੀ ਨਹੀਂ ਹੋ ਰਹੀ।
ਸੋ ਗਾਇਜ਼ ਫਾਈਨਲੀ ਹੈ ਜੀ, ਉਹ ਡਰ ਗਿਆ ਸੀਗਾ। ਸੋ ਗਾਇਜ਼ ਫਾਈਨਲੀ ਬਾਕੀ ਸਟਾਰਟ ਨਹੀਂ ਹੋ ਰਹੀ, ਤੁਸੀਂ ਗਲਤ ਬੋਲਤਾ ਇਹਦੇ ਚ।
ਹਾਂ ਯਾਰ, ਇਹ
ਕੱਟ ਕਰ ਦਾਂਗੇ ਜੀ, ਕੱਟ ਆਪਾਂ। ਇਹ ਸਟੀਲ ਕਿਵੇਂ ਲੱਗ ਰਹੀ ਹੈ ਤੁਹਾਨੂੰ?
ਸੈਂਸਰੀ ਮੈਨੂੰ ਓਰੀਜਨਲ ਨਹੀਂ ਲੱਗਦੀ ਯਾਰ।
ਇਹ ਇਧਰੋਂ ਵੀ ਚਾਈ ਜੀ ਵਾਲੀ ਹੈ ਹਨਾ ਜੀ, ਨਾਲੇ ਤਾਂ ਸਟਾਰਟ ਨਹੀਂ ਹੋ ਰਹੀ ਜੀ, ਠੰਡ ਮੰਨ ਗਈ ਜੀ।
ਸਾਫਾ ਖੜੀ ਤੇਲ ਹੈਗਾ, ਤੇਲ ਤੂਲ।
ਤੇਲ ਤਾਂ ਹੋਣਾ ਚਾਹੀਦਾ ਜੀ।
ਦਿੱਕਤ ਤੇ ਦਿੱਕਤ ਸਕੂਟੀ
ਹੂੰ
ਤਾਂ ਸਾਡੇ ਸੈਟੀਸਫਾਈ ਨਹੀਂ ਹੋ ਰਹੇ ਸਕੂਟੀ ਲਈ ਹੈ, ਸੈਟੀਸਫਾਈ ਨਹੀਂ ਹੋ ਰਹੇ।
ਹਾਂ, ਹੋਰ
ਉਹ ਲੈਣੀ ਸੀ ਉੱਥੇ, ਉਹ ਨਹੀਂ ਕਿ ਆਪਾਂ ਗੇੜੇ ਕੱਢ ਦਾਂਗੇ।
ਹੂੰ
ਕੀ ਕਰੀਏ ਹੁਣ
ਬੈਡ ਲੱਕ ਟਾਈਮ। ਚਾਹ ਲੈ ਕੇ ਆਏ ਨੇ, thank you aunty ਜੀ, ਧੰਨਵਾਦ। ਉੱਥੇ ਤਾਂ ਸਾਨੂੰ ਮਾਰਤਾ ਹੋਰ ਸੰਗਰੂਰ ਵਾਲਿਆਂ ਨੇ।
ਠੰਡ ਚ।
ਬਸ ਆਂਟੀ ਜੀ ਧੰਨਵਾਦ, ਤੁਸੀਂ ਪੀ ਲਓ ਜੀ ਅੱਜ,
ਇਹਦੇ ਨਾਲ ਲਾਇਆ ਪੀ ਲਓ।
ਕੋਈ ਗੱਲ ਨਹੀਂ।
ਮਿੱਠਾ ਜ਼ਿਆਦਾ
ਇਹਦੇ ਨਹੀਂ ਆਉਣਾ।
ਖੜੀਆਂ ਏ।
ਸਾਨੂੰ ਕਿਹੜਾ ਚਲਾਉਣ ਜਾਂ ਚਲਾਉਣ ਦੇ ਕਰਨੇ, ਅਸੀਂ ਤਾਂ ਚਲਾ ਲਿਆ ਕਰਾਂਗੇ ਸਾਡੇ ਜੀ।
ਲੈ ਜਾ ਕਰੋ ਗੇੜੇ ਕੱਢਣ।
ਆਪਾਂ ਹੁਣ ਅਸੈਸਰੀ ਚੇਂਜ ਕਰਾ ਰਹੇ ਹਾਂ ਜੀ।
ਸਾਰੇ ਸੁਰੇ ਵਗ ਜਾ ਕਰ ਲੈ ਕੇ ਸਹੁਰੇ ਨਹੀਂ ਜਾਂਦਾ ਤੂੰ?
ਸਾਰੇ ਬਣੇ ਨਹੀਂ ਅਜੇ ਕਦੇ
ਚਲਾਉਂਦੇ ਰਹਿਣਾ ਚਾਹੀਦਾ ਜੀ ਇਹਨਾਂ ਨੂੰ ਵੈਸੇ,
ਆਉਂਦੇ ਨੇ, ਦਸ ਤੱਕ ਜਾਣਗੇ।
ਹੈ।
ਚਲਾਉਂਦੇ ਰਹਿਣਾ ਚਾਹੀਦਾ ਇਹਨਾਂ ਨੂੰ ਵੈਸੇ,
ਹੋਰ ਖੜੀਆਂ ਖੜੀਆਂ ਹੋ ਹੁੰਦੀਆਂ ਅਸੈਸਰੀ।
ਸਕੂਟਰੀ ਵਿਚਾਰੀ ਦੀ ਬੈਟਰੀ ਡਾਊਨ ਹੋ ਗਈ ਖੜੀ ਖੜੀ। ਮੈਂ ਇਹਨੂੰ ਕਿਹਾ ਮੁੰਡੇ ਨੂੰ, ਇਹਨੂੰ ਇੱਧਰ ਕਰੀ ਮੁੰਡੇ ਨੂੰ, ਇਹਨੂੰ ਮੈਂ ਕਿਹਾ ਯਾਰ ਤੂੰ ਸਹੁਰੇ ਲੈ ਜਾ ਕਰ। ਸਹੁਰੇ ਸਹੁਰੇ ਨੀ- ਸਹੁਰੇ ਕਹਿੰਦੇ ਲਿਜਾਣ ਹੀ ਨਹੀਂ ਦਿੰਦੇ, ਦੱਸ ਕਿਤੇ ਹੋਰ ਬਾਜ ਹੋਟਲ ਹੋਟਲ 'ਚ।
ਹੋਰ ਲੈ ਜਾਂਦੇ ਰਿਹਾ ਕਰੋ
ਕਿਉਂ ਜੀ,
ਖਾਣ ਪੀਣ
ਤਾਂ ਕਿ ਬੈਟਰੀਆਂ ਡਾਊਨ ਨਾ ਹੋਣ।
ਕਿਉਂ ਮਿਸਤਰੀ?
ਕਿਤੇ ਪੀਜ਼ਾ ਖਾਇਆ ਏ, ਕਿਤੇ ਬਰਗਰ ਖਾਇਆ ਏ।
ਕੀ ਪ੍ਰੋਬਲਮ ਆ ਗਈ ਸਾਨੂੰ? ਜਿਹੜੀ ਆ ਅਸੈਸਰੀ ਹੈ, ਅਸੈਸਰੀ ਸਾਨੂੰ ਜਚੀ ਨਹੀਂ। ਇਹਨਾਂ ਦੇ ਮੁਤਾਬਕ ਤਾਂ ਇਹ ਵਧੀਆ ਹੈ, ਪਰ ਸਾਨੂੰ ਨਹੀਂ ਜਚੀ।
ਸਹੀ ਆ,
ਅਸੀਂ ਇਹਨੂੰ ਲਹਾ ਰਹੇ ਹਾਂ, ਅਸੀਂ ਸੁਨਾਮ ਤੋਂ ਲਵਾਵਾਂਗੇ ਓਰੀਜਨਲ। ਮਤਲਬ ਇਹ ਵੀ ਓਰੀਜਨਲ ਹੋ ਸਕਦੀ ਹੈ ਇਹਨਾਂ ਦੇ ਕਹਿਣ ਦੇ ਮੁਤਾਬਕ, ਪਰ ਸਾਨੂੰ ਨਹੀਂ ਜਚੀ ਇਹ।
ਪਰ ਆਪਾਂ ਸੈਟੀਸਫਾਈ ਨਹੀਂ।
ਹਾਂ, ਆਪਾਂ ਸੈਟੀਸਫਾਈ ਨਹੀਂ ਹੈਗੇ, ਇਸ ਕਰਕੇ ਆਪਾਂ
ਕਿਉਂਕਿ ਆਪਾਂ ਪਹਿਲਾਂ ਸਕੂਟਰੀ ਤੀਹ ਅਗਸਤ ਨੂੰ ਲਈ ਸੀ ਨਾ ਨਿਊ ਵਾਲੀ, ਉਹਦੇ ਚ ਇਹਦੇ ਚ ਬਹੁਤ ਡਿਫਰੈਂਟ ਆ,
ਹਾਂ
ਹੂੰ
ਫਰਕ ਆ ਐਕਸੈਸਰੀ ਚ।
ਹਾਂ ਫਰਕ ਲੱਗਿਆ ਸਾਨੂੰ।
ਹੂੰ
ਹੂੰ
ਗੱਡੀ ਵਧੀਆ, ਠੀਕ ਹੈ।
ਓਕੇ ਜੀ। ਲਓ ਜੀ, ਰਿਪੇਅਰ ਕਰਨ ਤੋਂ ਬਾਅਦ ਅਸੀਂ ਨੇ ਧਵਾਈ ਆ ਹੁਣ ਸਕੂਟਰੀ।
ਇਹ ਗੰਦੀ ਵਾਲੀ ਸੀ ਤੇ ਗੰਦੀ ਤੋਂ ਭਾਵ ਮਾੜਾ ਮਾੜਾ, ਮਤਲਬ ਮੈਂ ਕਿਹਾ ਵੀ ਚਲੋ
ਦਸ ਜ਼ਿਆਦਾ ਪੈ ਰਹੀ ਸੀ। ਅਸੀਂ ਨਾ ਕੁਛ ਅਸੈਸਰੀ ਲਹਾਈ ਹੈਗੀ, ਬੱਚਿਆਂ ਦੇ ਹੱਥ ਥੋੜੇ ਜਿਹੇ ਤੁਹਾਨੂੰ ਪਤਾ ਹੀ ਹੈਗਾ, ਇਹ ਜਿਹੜੇ ਮਕੈਨਿਕ ਹੁੰਦੇ ਨੇ ਐਵੇਂ ਦੀ ਲੱਗ ਜਾਂਦੇ ਆ ਨਾ, ਕਾਲੇ ਹੋ ਜਾਂਦੇ ਆ ਬੱਚਿਆਂ ਦੇ ਹੱਥ, ਉਹ ਤੇ ਦਾਗ ਦੂਗ ਜਿਹੇ ਲੱਗ ਜਾਂਦੇ, ਤਾਂ ਕਰਕੇ ਅਸੀਂ ਸਕੂਟੀ ਧਵਾ ਲਈ।
ਹਾਂ ਕਾਲੇ। ਹਾਂ,
ਹੂੰ
ਕਲੀਨ ਹੋ ਜੂਗੀ ਬਸ ਨਾ।
ਬਾਕੀ ਜਦੋਂ ਬਾਹਰ ਹੀ ਆਊਗੀ,
ਹਾਂ,
ਮੂਹਰਲੇ ਚੱਕੇ ਤੇ ਮਾਰਦਾ ਪਾਣੀ, ਮੂਹਰਲੇ ਚੱਕੇ ਤੇ।
ਹਾਲੇ ਤਾਂ ਸਰਫ ਸੁਰਫ ਲਾਉਣਗੇ ਜੀ।
ਸਰਫ ਸ਼ੈਂਪੂ ਹੈ, ਸਰਫ ਹੈ।
ਹੂੰ ਲਓ ਜੀ।
ਇਹਦਾ ਕੈਮਰਾ ਸਾਫ਼ ਕਰਨ ਵਾਲਾ ਹੈ। ਬੰਦ ਕਰ।
ਨਹੀਂ, ਇਹ ਥੋੜਾ ਜਿਹਾ ਨਾ ਬਾਹਰਲੇ ਕਰਕੇ ਉਹ
ਕੱਪੜਾ ਦੇਖੀ ਸਾਫ ਆ, ਸਕ੍ਰੈਚ ਵੱਜਦਾ ਸਕੂਟੀ ਤੇ ਪਤਾ ਲੱਗੇ ਮਾਨਸਾ ਏਰੀਏ ਚ ਜਾਊਗੀ, ਦੇਖ ਲਾ।
ਆ ਚੱਕ ਲੈ, ਚੱਕ ਲੈ ਤੁਸੀਂ ਫਿਰ। ਇਹ ਚ ਨਾ ਕਰੋ ਵਾਈਡ ਐਂਗਲ ਚ, ਵਾਈਡ ਐਂਗਲ ਚ ਤਾਂ ਹੋ ਜਾਂਦਾ ਜੀ ਫਿਰ।
ਲੈ ਮਿੱਤਰੋ, ਕਿਤੇ ਕੋਈ ਸਕ੍ਰੈਚ ਨਹੀਂ ਹੈਗਾ, ਜਮਾ ਓਕੇ, ਆਪਣੀ ਗੱਡੀ ਸਾਫ਼ ਹੈ। ਤੇ
ਇਹ ਆਪਣੀ ਗੱਡੀ ਦੇ ਨਾਲ ਤਾਂ ਚਾਬੀਆਂ ਜੀ ਦਿਖਦੀਆਂ ਨਹੀਂ ਹੈਗੀਆਂ।
ਹੈਗੇ ਨੇ ਹੈਗੇ ਨੇ ਹੈਗੇ ਨੇ।
ਹੈਗੀਆਂ ਨੇ। ਅਸੈਸਰੀ ਸਾਨੂੰ ਸਾਡੇ ਸੁਨਾਮ ਵਾਲੇ ਵੀ
ਇਹਨੂੰ ਮੈਂ ਕਿਹਾ ਮੁੰਡੇ ਨੂੰ ਵੀ ਸਾਫ਼ ਕਰ, ਇਹ ਪਤੰਦਰ ਹੋਰੇ ਪਾਸੇ ਲੱਗ ਗਿਆ। ਕਰਦੇ ਯਾਰ ਸਾਫ਼, ਐਂ ਕਿਉਂ ਕਰਦਾ?
ਮੈਂ ਕਰ ਰਿਹਾ, ਉਹ ਕਰ ਰਿਹਾ ਜੀ।
ਮਾੜਾ ਜਿਹਾ ਤੂੰ ਨਾਲ ਲੱਗਦਾ ਯਾਰ, ਮੂਹਰੇ ਮੂਹਰੇ ਮਾਰਦੇ ਯਾਰ, ਐਂ ਕਰਦਾ। ਇਹ ਬੰਦੇ ਨੂੰ ਮੈਂ ਕਿੰਨੀ ਵਾਰੀ ਕਹਤਾ, ਦੇਖੀ ਇਹ ਬੰਦਾ ਸੁਣਦਾ ਨਹੀਂ ਯਾਰ।
ਸਾਨੂੰ ਕਾਲੀ ਆ ਪੁੱਤੇ।
ਅਸੀਂ ਕੰਮਾਂ ਕਾਰਾਂ ਨੂੰ ਸੋਚਣਾ, ਹੁਣ ਨਹੀਂ ਜਾਂਦੇ ਪਰ ਹੁਣ ਟਾਈਮ ਕੋਈ ਦੱਸਦੇ ਆ।
ਹੋਰ ਹੈਂ,
ਲਾਡੀ ਦਾ ਟਾਈਮ ਤਾਂ ਓਵਰ ਹੋ ਗਿਆ ਹੁਣ, ਇਹ ਕਿਹੜਾ ਕੰਮ ਤੇ ਜਾਊਗਾ ਹੁਣ?
ਤਾਂ ਟਾਈਮ ਅਪ ਹੋ ਗਏ।
ਬਸ ਠੀਕ ਹੈ।
ਇਹ ਫੁੱਫੜ ਤੋਂ ਗਾਲਾਂ ਤਾਂ ਪਵੇ ਖਾਵੇ।
ਹੁਣ ਪਾਰਟੀ ਸ਼ਾਰਟੀ ਲਊ।
ਹੋਰ ਆਲਾ ਹੁਣ ਹਵਾ ਮੇਰੇ ਕਹੇ ਤੋਂ ਮਾਰਨ ਲੱਗਿਆ ਹਵਾ ਜੀ ਇਹਦੇ ਤੇ।
ਪਰ ਇਹ ਜਲਦੀ ਗੱਲ ਇਹ ਉਹ ਮਜ਼ਾਕ ਹੀ ਸੀ ਯਾਰ।
ਇਹ ਮੈਨੂੰ ਕਿਹਾ ਸੀ ਵੀ ਇੱਧਰ, ਇਹਨੇ ਮੈਨੂੰ ਦੱਸਿਆ ਨਹੀਂ ਪਹਿਲਾਂ ਤਾਂ, ਐਂ ਦੱਸ, ਸਹੀ ਦੱਸ, ਠੀਕ ਸੀ ਉਹ ਅਸੈਸਰੀ?
ਹਾਂਜੀ, ਫੈਸਟੀਵਲ ਠੀਕ ਸੀ ਵੀਰੇ।
ਹਾਂ ਦੇਖ, ਮੰਨਦੇ ਨਹੀਂ ਹਲੇ ਵੀ।
ਜੀ ਜੀ
ਮਾਰ ਦੀ ਗੱਲ ਜਿਹੜੀ ਅਸੈਸਰੀ ਲੱਗੀ ਹੋਈ, ਜਿਹੜੀ ਤੁਸੀਂ ਕਹੇ ਅੰਦਰ ਨਾ, ਸੇਮ ਅਸੈਸਰੀਆਂ ਨੇ, ਉਹ ਮਾਰਦੀ ਕਹਿੰਦਾ ਜੀ।
ਹੈਂ, ਮੈਂ ਇੱਕ ਦਿਨ ਮੈਂ ਆਊਂ ਗੱਡੀ ਲੈ ਕੇ ਤੇਰੇ ਕੋਲ ਮੇਰੀ ਵਾਲੀ, ਫਿਰ ਤੂੰ ਦੇਖੀ।
ਅਸੀਂ ਆਵਾਂਗੇ ਬਈ।
ਅਕਸੈਸਰੀ ਸਹੀ ਨਹੀਂ ਹੈਗੀ ਪੁੱਤ।
ਹੂੰ
ਤੂੰ ਕਹਿੰਦੇ ਕਰਨਾ ਕਰੋ, ਉਹ ਗੱਡੀ
ਹੂੰ
ਹਾਂ
ਨਾਲ ਉਹ ਕਰਨਾ, ਗੱਡੀ ਨਾਲ ਮਿਲਾ ਕੇ ਦੇਖੋ, ਮਿਲਦੀ ਨਹੀਂ ਹੈਗੀ।
ਜਮਾ ਸੇਮ ਟੂ ਸੇਮ ਆ ਨਾਲੇ ਸਕੂਟਰੀ।
ਹੈਂ,
ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਡੀ ਵੀਡੀਓ ਭੇਜਾਂਗੇ ਤੁਹਾਨੂੰ ਫਿਰ।
ਹਾਂ, ਵੀਡੀ ਸਕੂਟਰੀ ਦੀ ਵੀਡੀਓ ਭੇਜਾਂਗੇ।
ਮੁੰਡੇ ਕੰਮ ਵਧੀਆ ਕਰਦੇ ਨੇਗੇ,
ਹੂੰ
ਹਨਾ?
ਆ ਬੰਦਾ ਜ਼ਿਆਦਾ ਮਿਹਨਤੀ ਹੈ, ਖਾਣ ਵਾਂਗੂ ਲੱਗੀ ਹੀ ਰਹਿਣਾ।
ਕੌਣ ਜੀ?
ਉਹ ਬਸ ਪੁੱਤ ਰੰਗ ਨਾ ਲਾ ਦੇ, ਆਲੇ ਦੁਆਲੇ ਮਾਰ ਦੇ।
ਇਹ ਮੁੰਡਾ ਖਾਣ ਵਾਂਗੂ, ਇਹ ਮੁੰਡਾ ਚੈਂਟ ਹੈ,
ਹਾਂ, ਇਹ ਉਹ ਬੱਚੇ ਵਾਂਗੂ ਹੈ।
ਇਹ ਇੱਕ ਵਾਂਗੂ ਹੈ।
ਹਾਂ
ਸਾਡੇ ਵੀ ਤੁਹਾਡੇ ਮੁੰਡੇ, ਸਾਡੇ ਵੀ ਤੁਹਾਡੇ ਵਾਂਗੂ ਨਾ ਮੁੰਡੇ ਕੰਮ ਕਰਦੇ ਆ, ਤੂੰ ਉਹਦੇ ਵਰਗਾ ਜਮਾ।
ਠੀਕ ਆ, ਮੈਂ ਦੂਆ ਕੰਮ ਕਰਨਾ ਨਹੀਂ ਕੰਮ ਮੇਰਾ ਨਾ ਰਿਪੇਅਰ ਦਾ ਮੇਰਾ ਦੁਬਾਰਾ
ਕਿਹੜਾ?
ਹਾਂ, ਚੱਲ ਦੇਖੋ ਜੀ, ਇਹ ਹੈਗਾ ਬੰਦਾ ਮਿਸਤਰੀ, ਇਹਨੂੰ ਆਪਣੇ ਨਾ ਗੱਡੀ ਨੂੰ ਸਾਫ਼ ਕਰਨ ਵਾਸਤੇ ਲਾ ਲਿਆ।
ਅੱਛਾ, ਰੁਪਿਆ ਦਾ।
ਸਲਵਾਰ ਹੀ ਚੱਕੀ ਫਿਰਦਾ। ਉਹ ਯਾਰ ਮਿਸਤਰੀ ਗੱਲ ਹੈ ਕੋਈ ਇਹ ਨਾ, ਇਹ ਕਿਹਦੀ ਹੈ? ਇਹ ਕਿਹਦੀ ਹੈ?
ਨਹੀਂ, ਇਹਦੇ ਅੰਦਰ ਲਾਉਣੀ ਆ ਸੋਹਣੀ।
ਇਹ ਅੰਦਰ ਕਿਸੇ ਦੀ ਹੈ?
ਆਹ ਵੀ ਕਹਿੰਦੇ ਕੱਪੜੇ।
ਤੇ ਆਪਣੀ ਸਕੂਟਰੀ ਹੋ ਗਈ ਤਿਆਰ, ਓਕੇ ਜਮਾ ਫਿੱਟ ਕਰਤੀ। ਵੈਸੇ ਇਹਨਾਂ ਦਾ ਕਸੂਰ ਨਹੀਂ ਹੁੰਦਾ, ਗੱਡੀਆਂ ਖੜੀਆਂ ਰਹਿੰਦੀਆਂ ਨੇ, ਮਿੱਟੀ ਮੁੱਟੀ ਪੈ ਜਾਂਦੀ ਹੈ, ਇਹ ਸਾਰਾ ਸਾਫ਼ ਕਰਕੇ ਦਿੰਦੇ ਨੇ। ਤੇ ਆਲਮੋਸਟ ਡਨ ਹੈ, ਸਾਰੇ ਨਟ ਨੋਟ ਓਕੇ ਨੇ। ਤੇ ਬਾਕੀ ਚਲੋ ਦੇਖਦੇ ਹਾਂ, ਸ਼ਿਕਾਇਤ ਕਰਾਂਗੇ ਜ਼ਰੂਰ ਜੇ ਕੋਈ ਗੱਲਬਾਤ, ਬਾਕੀ ਸਭ ਠੀਕ ਹੈ। ਅਸੈਸਰੀ 'ਚ ਹੀ ਆਉਂਦਾ ਮੈਟ?
ਬੰਦਾ ਅਸੈਸਰੀ ਚਾਹੀਦੀ, ਮੈਂ ਦੇਖ ਲੈਣਾ ਫਿਰ ਬਸ ਕਰਦਾ।
ਹਾਂ, ਇੱਕ ਮੈਟ, ਇੱਕ ਇਹਦੀ ਰਬੜ ਹੈ।
ਲਓ ਜੀ, ਆਪਣਾ ਮੈਟ ਰਹਿੰਦਾ ਸੀ ਤੇ ਮੈਟ ਵੀ ਮੁੰਡਿਆਂ ਨੇ ਦੇਤਾ ਸਾਨੂੰ। ਤੇ ਇੱਕ ਹੈ ਜੀ ਰਬੜ,
ਅੰਦਰ ਕਿੱਕ ਰਬੜ ਪਈ ਆ ਉੱਥੇ ਆਪਣਾ ਬੱਲਬ ਕੋਲ ਤੇ ਬੱਲਬ ਪਏ ਨੇ ਆਪਣੇ ਕਿੱਕ ਰਬੜ।
ਇੱਕ ਰਬੜ। ਲਓ ਜੀ, ਇਹ ਹੈਗੀ ਭਵਾਨੀਗੜ੍ਹ ਹੋਂਡਾ ਏਜੰਸੀ ਤੇ ਆਪਣੀ ਗੱਡੀ ਹੈਗੀ ਤਿਆਰ। ਅਸੈਸਰੀ ਆਲਮੋਸਟ ਤਿਆਰ ਹੀ ਹੈ, ਬਸ ਕੱਲੀ ਸਟੀਲ ਸਟੀਲ ਦੀ ਰਹਿ ਗਈ।
ਦੇਖੋ ਕਾਲੀ ਨਾ ਕਰਿਓ, ਸਾਰਾ ਕੰਮ ਹੋ।
ਠੀਕ ਹੈ ਨਾ, ਤੁਸੀਂ ਕਹਤਾ ਵੀ ਠੀਕ ਹੈ, ਓਕੇ ਜਾਓ।
ਹੋਰ ਨਾ ਨਾ, ਮੈਂ ਤਾਂ ਕਿਹਾ ਨਹੀਂ ਗਾ, ਮੈਂ ਕਿਹਾ ਮੈਂ ਠੀਕ ਹੈ ਜੀ, ਮੈਂ ਚਾਬੀ ਲਿਆ ਮੁੰਡੇ ਨਾਲ ਦੀ ਕਹਤਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਲਓ ਜੀ, ਹੋ ਗਈ ਕਲਿੱਕ।
ਵਧਾਈਆਂ ਜੀ, ਵਧਾਈਆਂ ਸਭ ਨੂੰ।
ਲਓ ਜੀ, ਇਹ ਵੀਰ ਜੀ ਨੇ ਇੱਥੇ ਦੇ ਓਨਰ ਤੇ ਇਹਨਾਂ ਨੇ ਸਕੂਟਰੀ ਆਪਾਂ ਨੂੰ ਦਿੱਤੀ ਹੈ ਡਿਲੀਵਰ। Thank you ਭਾਜੀ, ਤੁਹਾਡਾ ਵਧੀਆ ਲੱਗਿਆ। ਵੈਸੇ ਸੁਭਾਅ ਤਾਂ ਤੁਹਾਡਾ ਕੌੜਾ ਹੀ ਆ ਥੋੜਾ ਜਿਹਾ, ਪਰ ਠੀਕ ਹੈ।
ਜਵਾਬ ਦੇ ਤੁਸੀਂ ਕਾਲੀ
ਨਾ ਨਾ, ਹੱਸਦੇ ਆ ਜੀ, ਨਹੀਂ ਵੈਸੇ ਮਜ਼ਾਕ।
ਤੁਸੀਂ ਵੀ ਮਲੇਰਕੋਟਲੇ ਵਾਲੇ ਵਾਂਗੂ ਫੁੱਲ ਫੁੱਲ ਜੇ ਲਾ ਕੇ ਦਿਆ ਕਰੋ ਨਾ, ਮਲੇਰਕੋਟਲੇ ਵਾਲੇ ਫੁੱਲ ਫੁੱਲ ਜੇ ਲਾ ਕੇ ਦਿੰਦੇ ਨੇ,
ਕਿਵੇਂ? ਅੱਛਾ ਜੀ, ਤੁਹਾਨੂੰ ਪਤਾ ਨਹੀਂ ਹੈਗਾ ਲੈ ਕੇ
ਰੱਖਿਆ ਕਰੋ ਤੁਸੀਂ, ਉਹ ਵੀ ਬਹੁਤ ਸੋਹਣਾ ਤਰੀਕੇ ਲਾ ਕੇ ਦਿੰਦੇ ਨੇਗੇ।
ਹੋਰ ਯਾਰ ਐ ਨਾ ਕਰੋ ਹੁਣ, ਹੈ ਇੰਨਾ ਕੁ ਦਾ ਮਤਲਬ।
ਉਹ ਵੀ ਸਾਨੂੰ ਨਹੀਂ ਪਤਾ ਸੀ, ਦੇਖੋ ਜਿੱਦਣ ਅਸੀਂ ਬੁੱਕ ਕਰਾ ਕੇ ਆਏ ਉਦੋਂ ਚਾਰ ਪੰਜ ਗੱਡੀਆਂ ਗਈਆਂ ਨੇ ਸਾਡੇ ਮੂਹਰੇ ਸਕੂਟੀਆਂ, ਤਾਂ ਕਰਕੇ ਪਤਾ ਲੱਗਿਆ ਵੀ ਫਲਾਵਰ ਜੇ ਸੋਹਣੇ ਸੋਹਣੇ ਲਾ ਕੇ ਦਿੱਤੇ ਸੀ ਉਹਨਾਂ ਨੇ।
ਲੈਣ ਦੇ ਐਸਟੀਮੇਟ ਲੈਣੀ, ਲੈਣ ਦੇ ਐਸਟੀਮੇਟ ਲੈ।
ਹਾਂ, ਸਾਈਨ ਕਰਾਉਣਾ।
ਚਲੋ ਚਲੋ,
ਧੰਨਵਾਦ।
ਠੀਕ ਹੈ ਵੀ ਮਿੱਤਰੋ, ਠੀਕ ਹੈ ਵੀ, ਧੰਨਵਾਦ ਤੁਹਾਡਾ।
thank you.
ਉਹ ਮੁੰਡੇ ਦਾ ਜ਼ਿਆਦਾ ਧੰਨਵਾਦ ਹੈ।
ਇਹ ਮੁੰਡੇ ਦਾ ਜ਼ਿਆਦਾ ਧੰਨਵਾਦ।
ਚਲੋ
ਚਲੋ ਜੀ, ਸਟਾਰਟ।
ਚਲੋ ਜੀ, ਚਲੋ ਜੀ।
ਚੱਲ ਚਲਾ ਕੇ ਲੈ ਜਾ। ਤੇ ਆਹ ਕੀ
ਲਓ ਜੀ, ਇਹਦੇ ਚ ਪਿਆ ਜੀ ਚਾਰ ਸੌ ਸੱਠ ਰੁਪਏ ਦਾ ਤੇਲ, ਯਾਨੀ ਕਿ ਵੀਰ ਕਹਿੰਦਾ ਵੀ ਇਹਦੇ ਚ ਪੰਜ ਸੌ ਰੁਪਏ ਦਾ, ਪੌਣੇ ਕੁ ਪੰਜ ਸੌ ਦਾ ਤੇਲ ਪੈਂਦਾ।
ਹੂੰ,
ਠੀਕ ਹੈ ਜੀ।
ਓਕੇ ਜੀ।
ਅੱਛਾ,
ਆਪਾਂ ਵਾਪਸ ਚੱਲ ਵੇ ਜੀ, ਸਕੂਟੀ ਆਪਣੇ ਲੈ ਲਈ ਤੇ ਮੈਂ ਦੇਣਾ ਮੇਰੇ ਛੋਟੇ ਭਰਾ ਨੂੰ ਗਿਫਟ, ਸਰਪ੍ਰਾਈਜ਼ ਦੇਣੇ ਤਾਂ ਹੈਗੇ ਸੀਗਾ ਮੈਨੇ ਨਵੇਂ ਸਾਲ ਤੇ, ਨਵੇਂ ਸਾਲ ਤੇ ਫਿਰ ਥੋੜਾ ਜਿਹਾ ਐ ਹੋ ਗਿਆ ਵੀ ਪੋਹ ਸੀਗਾ ਤੇ ਬੁੱਕ ਮੈਂ ਕਰ ਆਈ ਸੀਗੀ।
ਗਿਫਟ। ਓਏ ਛੋਟਾ ਭਰਾ ਨਹੀਂ ਯਾਰ। ਹਾਂ
ਤੇ ਸਕੂਟੀਆਂ ਸਾਨੇ ਦੇਖੀਆਂ ਨੇ ਕਈ ਜਗ੍ਹਾ, ਸੁਨਾਮ ਵੀ ਦੇਖੀ, ਦਿੜਬੇ ਵੀ ਦੇਖੀ, ਲਹਿਰੇ ਵੀ ਦੇਖੀ, ਪਾਤੜਾਂ ਵੀ ਦੇਖੀ ਤੇ ਰੇਟ ਸਾਨੂੰ ਮਿਲਿਆ ਸਹੀ ਮਰੇਲਕੋਟਲੇ।
ਹਾਂ, ਮਲੇਰਕੋਟਲੇ।
ਤੇ ਜੇ ਬਾਈ ਚਾਂਸ ਕਿਸੇ ਨੇ ਵੀ ਕੋਈ ਚੀਜ਼ ਲੈਣੀ ਆ ਹਨਾ, ਆਪਾਂ ਇੱਕ ਜਗ੍ਹਾ ਹੀ ਖੜ ਜਾਣੇ ਆਂਗੇ।
ਬੜਾ ਚੰਗਾ ਸੁਭਾਅ ਉਹਨਾਂ ਦਾ ਵੀ।
ਹਾਂ, ਇੱਕ ਜਗ੍ਹਾ ਖੜ ਕੇ ਦੇਖੋ ਫਿਰ ਜਿੰਨੇ ਆਪਾਂ ਨੂੰ ਕਹਿਤਾ ਆਪਾਂ ਉਨੇ ਪੈਸੇ ਲਾ ਦਿੰਦੇ ਆ। ਵੈਸੇ ਨੌ ਦਸ ਹਜ਼ਾਰ ਦਾ ਫਰਕ ਚੀਜ਼ ਮਗਰ ਪੈਂਦਾ ਗਾ ਜੇ ਆਪਾਂ ਹਰ ਕਿਤੇ ਜਗ੍ਹਾ ਟਰਾਈ ਕਰਦੇ ਆਂਗੇ।
ਟਰਾਈ ਕਰਦੇ। ਨਾਲ ਇੱਕ ਗੱਲ ਹੋਰ ਦੱਸਾਂ, ਸੌਰੀ ਤੁਹਾਨੂੰ ਰੋਕ ਰਿਹਾ। ਉਹ ਗੱਲ ਇਹ ਹੋ ਗਈ ਜੀ, ਜੇ ਦੇਖੋ ਕੋਈ ਵੀ ਬੰਦਾ, ਦੇਖੋ ਹਰੇਕ ਬੰਦਾ ਇਹ ਨਹੀਂ ਹੁੰਦਾ ਵੀ ਕੈਸ਼ ਤੇ ਲੈ ਸਕਦਾ, ਲੋਨ ਵੀ ਕਰਾਉਣਾ ਹੁੰਦਾ। ਇੱਕ ਚੀਜ਼ ਦਾ ਹਿਸਾਬ ਲਾਇਆ ਸਾਨੇ, ਦੇਖੋ ਸਾਨੂੰ ਕਈ ਜਗ੍ਹਾ ਤੋਂ ਸ- ਦੇਖਿਆ ਸਾਨੇ, ਡਿਫਰੈਂਸ ਦਾ ਪਤਾ ਲੱਗਿਆ।
ਹਾਂ,
ਉਹਦੇ ਵਿੱਚ ਕੀ ਹੋਇਆ, ਜੇਕਰ ਆਪਾਂ ਮਲੇਰਕੋਟਲੇ ਤੋਂ ਲਈ ਤਾਂ ਆਪਾਂ ਨੂੰ ਅੱਠ ਨੌ ਹਜ਼ਾਰ ਦਾ ਬੈਨੀਫਿਟ ਮਿਲ ਗਿਆ। ਉਸ ਤੋਂ ਬਾਅਦ ਜੇ ਅਸੀਂ ਸਾਲ ਦਾ ਦੋ ਸਾਲ ਦਾ ਲੋਨ ਵੀ ਕਰਾਉਂਦੇ ਤਾਂ ਵੀ ਸਾਡਾ ਘੱਟੋ ਘੱਟ ਬਾਰਾਂ ਤੇਰਾਂ ਹਜ਼ਾਰ ਰੁਪਿਆ ਉਹ ਹਾਂ ਉਹ ਬਚ ਗਿਆ ਆਪਣਾ।
ਦਸ ਕੁ ਹਜ਼ਾਰ, ਹਾਂ, ਦਸ ਤੋਂ ਬਾਰਾਂ ਹਜ਼ਾਰ ਵਿਆਜ ਬਣਦਾ ਸੀਗਾ।
ਦੂਜੀ ਗੱਲ, ਇੱਕ ਲੱਖ ਇੱਕ ਹਜ਼ਾਰ ਦੇ ਵਿੱਚ ਆਪਣਾ ਸਕੂਟਰੀ ਮਿਲੀ ਹੈ।
ਤੇ ਤਿੰਨ ਹਜ਼ਾਰ ਰੁਪਈਆ ਜੇ ਆਪਾਂ ਲੋਨ ਵੀ ਕਰਾਂਦੇ ਤਾਂ ਫੈਲ ਦਾ ਲੈਂਦੇ ਉਹ।
ਫੀਸ ਫਾਈਲ, ਹਾਂ। ਸੋ ਇਸ ਕਰਕੇ ਕਹਿੰਦੇ ਆ ਵੀ ਕੋਸ਼ਿਸ਼ ਕਰਿਆ ਕਰੋ, ਦੇਖ ਲਿਆ ਕਰੋ, ਸਰਚ ਹੀ ਕਰਨੀ ਹੈ। ਪੈਸੇ ਤਾਂ ਦੇਖੋ ਹਰੇਕ ਬੰਦਾ ਹੱਥ ਬੰਨ ਕੇ, ਯਾਨੀ ਕਿ ਹੱਥ ਘੁੱਟ ਕੇ ਜਿਵੇਂ ਵੀ।
ਹਾਂ ਵੀ ਕਮਾਉਂਦਾ ਗਾ, ਚੱਲ ਥੋੜੇ ਥੋੜੇ ਪੈਸੇ।
ਹਾਂ
ਅਗਲਾ ਐਂ ਕਹਿੰਦਾ ਵੀ ਕਿਸ਼ਤਾਂ 'ਚ ਚੱਲ ਪਤਾ ਨਹੀਂ ਲੱਗਦਾ, ਜੇ ਕੋਈ ਨਹੀਂ ਵੀ ਦੇਖੋ ਸਾਰੇ ਫੁੱਲ ਪੇਮੈਂਟ ਕਰ ਸਕਦਾ, ਵੀਹ ਤੀਹ ਹਜ਼ਾਰ ਡਾਊਨ ਪੇਮੈਂਟ ਭਰ ਕੇ ਤੇ ਬੜੇ ਆਰਾਮ ਨਾਲ ਆਪਣੇ ਚੀਜ਼ ਬਣਾ ਸਕਦਾ ਗਾ ਬੰਦਾ।
ਹੂੰ ਹਾਂ ਹਾਂ ਬਿਲਕੁਲ ਜੀ ਬਿਲਕੁਲ,
ਵੀ ਕਈ ਵਾਰ ਨਹੀਂ ਵੀ ਚਲੋ ਕਿਸੇ ਕੋਲੇ ਹੁੰਦੇ, ਕੋਈ ਜ਼ਰੂਰੀ ਨਹੀਂ ਵੀ ਸਾਰੇ ਹਨਾ ਭਰ ਸਕਦੇ, ਕਿਸ਼ਤਾਂ ਤੇ ਲੈ ਸਕਦਾ ਗਾ ਵਧੀਆ। ਉਹ ਪਤਾ ਨਹੀਂ ਲੱਗਦਾ, ਕਿਸ਼ਤਾਂ 'ਚ ਵੀ ਪਤਾ ਨਹੀਂ ਲੱਗਦਾ ਹੈਗਾ, ਹਰ ਮਹੀਨੇ
ਸਹੀ ਹੈ ਸਹੀ ਹੈ। ਉਹ ਦੇਖੀ ਦੇਖੀ ਇਕੱਲੇ ਖੁਸ਼ ਹੁੰਦਾ ਆ ਰਿਹਾ, ਪਤਾ ਨਹੀਂ ਗੀਤ ਲਾ ਰਹੇ ਨੇ।
ਤਿੰਨ ਚਾਰ ਹਜ਼ਾਰ ਰੁਪਈਆ, ਚਾਰ ਹਜ਼ਾਰ ਪੰਤਾਲੀ ਸੌ ਸੰਤਾਲੀ ਕੁ ਸੌ ਦੇਖੋ ਕਿਸ਼ਤ ਬਣਦੀ ਹੈਗੀ, ਤੇ ਭਰ ਸਕਦਾ ਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਹੁਣ ਆਪਾਂ ਲੈ ਕੇ ਦੇਤੀ ਦੇਖੋ ਸਕੂਟਰੀ। ਚੱਲ ਬੱਚੇ ਦਾ ਮਨ ਹੁੰਦਾ ਗਾ, ਕੋਈ ਹੈ ਨਹੀਂ ਸੀ ਉਹਦੇ ਕੋਲੇ ਸਾਧਨ, ਜਦੋਂ ਕਿਤੇ ਸਾਧਨ ਜਾ ਜਾਣਾ ਵੀ ਹੁੰਦਾ ਸੀ ਉਹ ਦੇਖਦਾ ਸੀ ਜਾਂ ਉਰੋਂ ਲਿਜਾਂਦਾ ਸੀਗਾ।
ਸਾਡੇ ਕੋਲ ਛੋਟਾ ਜਿਹਾ ਸਾਡੇ ਕੋਲੇ ਨਾ ਛੋਟਾ ਜਿਹਾ ਆਇਆ ਸੀ ਤੇ ਹੁਣ ਇੰਨਾ ਦਿਲ ਜੁੜ ਗਿਆ।
ਆਇਆ ਸੀ ਫਸਟ ਈਅਰ, ਹਾਂ ਬਸ ਪਲੱਸ ਟੂ ਕਰਕੇ ਆ ਗਿਆ ਸੀ, ਤੇ ਗ੍ਰੈਜੂਏਸ਼ਨ ਵੀ ਮੇਰੇ ਕੋਲ ਹੀ ਕਰੀ ਸੀ ਇਹਨੇ, ਤੇ ਕੰਮ ਵੀ ਇੱਥੇ ਤੁਰਦਾ ਫਿਰਦਾ ਸਿੱਖ ਗਿਆ।
ਹੂੰ
ਵੈਸੇ ਤਾਂ ਕੋਰਸ ਇਹਨੇ ਉਹਦਾ ਵੀ ਕਰਿਆ ਸੀਗਾ, ਕੰਪਿਊਟਰ ਦਾ ਵੀ ਕਰਿਆ ਸੀਗਾ, ਮਨੀਮੀ ਦਾ ਵੀ ਕਰਿਆ ਸੀਗਾ, ਕੰਮ ਕਾਫੀ ਕਰੇ ਸੀਗੇ।
ਹੂੰ ਹਾਂ
ਚਲੋ ਹੁਣ ਇਹ ਕਹਿੰਦਾ ਗਾ ਵੀ ਜਿੰਨਾ ਚਿਰ ਮੇਰੇ ਤੋਂ ਬਣਦਾ ਕੰਮ ਮੈਂ ਕਰ ਲੂੰਗਾ,
ਨਹੀਂ ਨਹੀਂ, ਬਹੁਤ ਵਧੀਆ, ਗੁੱਡ ਆ ਯਾਰ, ਗੁੱਡ, ਬਹੁਤ ਅੱਛਾ, ਵਧੀਆ ਕਰ ਰਿਹਾ ਸਾਰਾ
ਤੇ ਧੱਕਾ ਫੜ ਧੱਕਾ। ਚਲੋ ਜੀ ਫਿਰ ਮਿਲਦੇ ਆ ਹੁਣ ਆਪਾਂ ਪਹੁੰਚ ਕੇ, ਦੇਖਦੇ ਆਂਗੇ ਉਹਦਾ ਕਿਹੋ ਜਿਹਾ
ਆ। ਬਿਲਕੁਲ ਬਿਲਕੁਲ ਠੀਕ ਹੈ। ਰਿਵਿਊ ਹੈ।
ਰਿਵਿਊ ਹੋਊਗਾ ਸਕੂਟੀ ਲੈਣ ਦਾ।
ਹਾਂ
ਵੈਸੇ ਅਸੀਂ ਦੱਸਿਆ ਨਹੀਂ ਹੈਗਾ, ਨਹੀਂ ਉਹ ਨੰਨਾ ਮਾਰਦੇ ਨੇਗੇ ਵੀ ਰਹਿਣ ਦੋ ਰਹਿਣ ਦੋ, ਪੈਸੇ ਨਾ ਲਾਓ, ਐਂ ਕਹਿੰਦੇ ਹੁੰਦੇ ਸੀ ਪੈਸੇ ਨਾ ਲਾਓ।
ਹਾਂ
ਸਵੇਰ ਨੂੰ ਦੇਖੋ ਫਿਰ ਸਾਨੇ ਆਪਣੇ ਸੁੱਖ ਮੁੰਡੇ ਦੀ, ਸਾਡੇ ਬੇਟੇ ਦੀ ਜੇ ਸੈਟਿੰਗ ਹੁੰਦੀ ਆ ਹਨਾ, ਪੈਸੇ ਦੀ ਦੇਖੋ ਲੋੜ ਹੁੰਦੀ ਆ, ਹੁਣ ਚੀਜ਼ ਬਣਦੀ ਬਣ ਜੂਗੀ ਇਹਦੀ, ਫਿਰ ਫਿਰ ਵਿੱਚ ਵਿਚਾਲੇ ਰਹਿ ਜੂਗੀ।
ਹੋਰ ਹੁਣ ਸਹੀ ਗੱਲ ਆ।
ਹੂੰ
ਪੈਟਰੋਲ ਪੰਪ ਕਦੋਂ ਹੋ ਯਾਰ? ਪੈਟਰੋਲ ਪੰਪ ਤਾਂ ਆਈ ਨਹੀਂ ਹੈਗਾ।
ਪਤਾ ਨਹੀਂ ਜੀ ਪੈਟਰੋਲ ਪੰਪ। ਤੇ ਬਣੇ ਰਹੋ ਜੀ ਆਪਣੇ ਨਾਲ, ਮਿਲਦੇ ਆ ਤੁਹਾਨੂੰ ਪਹੁੰਚ ਕੇ ਸੁਨਾਮ ਫਿਰ।